ਸਤਿ ਸ਼੍ਰੀ ਅਕਾਲ ਬੁਲਾਉਂਦੀ ਨਣਦੇ, ਘੁੱਟ ਗਲਵੱਕੜੀ ਪਾਉਂਦੀ ਨਣਦੇ। ਸਤਿ ਸ਼੍ਰੀ ਅਕਾਲ ਬੁਲਾਉਂਦੀ ਨਣਦੇ, ਘੁੱਟ ਗਲਵੱਕੜੀ ਪਾਉਂਦੀ ਨਣਦੇ। ਕਿਉਂ ਤੂੰ ਪੇਕੇ ਆਉਣਾ ਛੱਡਤਾ, ਕਿਉਂ ਤੂੰ ਪੇਕੇ ਆਉਣਾ ਛੱਡਤਾ, ਕੁਝ ਤਾਂ ਮੂੰਹੋਂ ਬੋਲ ਕੁੜੇ। ਨੀ ਮਾਵਾਂ ਵਰਗੀ ਮੈਂ ਭਰਜਾਈ, ਦੁੱਖ ਸੁੱਖ ਬਹਿ ਕੇ ਫੋਲ ਕੁੜੇ। ਮਾਵਾਂ ਵਰਗੀ ਮੈਂ ਭਰਜਾਈ, ਦੁੱਖ ਸੁੱਖ ਬਹਿ ਕੇ ਫੋਲ ਕੁੜੇ। ਭੈਣ ਭਰਾ ਤੁਸੀਂ ਇਕੱਠੇ ਖੇਡੇ, ਕਈ ਵਾਰੀ ਤੁਸੀਂ ਲੜਦੇ ਸੀ। ਉਹ ਬੈਠਕ ਵਿੱਚ ਬਲਬ ਜਗਾ ਕੇ ਇਕੱਠੇ ਬਹਿ ਕੇ ਪੜ੍ਹਦੇ ਸੀ। ਭੈਣ ਭਰਾ ਤੁਸੀਂ ਇਕੱਠੇ ਖੇਡੇ, ਕਈ ਵਾਰੀ ਤੁਸੀਂ ਲੜਦੇ ਸੀ। ਉਹ ਬੈਠਕ ਵਿੱਚ ਬਲਬ ਜਗਾ ਕੇ ਇਕੱਠੇ ਬਹਿ ਕੇ ਪੜ੍ਹਦੇ ਸੀ। ਬੇਸ਼ੱਕ ਤੈਨੂੰ ਪਿਆਰਾ ਲੱਗਦਾ ਸਾਡੇ ਨਾਲੋਂ ਢੋਲ ਕੁੜੇ। ਨੀ ਮਾਵਾਂ ਵਰਗੀ ਮੈਂ ਭਰਜਾਈ, ਦੁੱਖ ਸੁੱਖ ਬਹਿ ਕੇ ਫੋਲ ਕੁੜੇ। ਮਾਵਾਂ ਵਰਗੀ ਮੈਂ ਭਰਜਾਈ, ਦੁੱਖ ਸੁੱਖ ਬਹਿ ਕੇ ਫੋਲ ਕੁੜੇ। ਅੰਦਰ ਪਿਆ ਸੰਦੂਕ ਨੀ ਮਾਂ ਦਾ, ਉਹ ਚਰਖਾ ਉਹ ਗੋਟੇ ਪਏ। ਅੱਧ ਵਿਚਾਲੇ ਛੱਡ ਗਈ ਜਿਹੜੇ, ਉਵੇਂ ਹੀ ਵੇਖ ਗਲੋਟੇ ਪਏ। ਅੰਦਰ ਪਿਆ ਸੰਦੂਕ ਨੀ ਮਾਂ ਦਾ, ਉਹ ਚਰਖਾ ਉਹ ਗੋਟੇ ਪਏ। ਅੱਧ ਵਿਚਾਲੇ ਛੱਡ ਗਈ ਜਿਹੜੇ, ਉਵੇਂ ਹੀ ਵੇਖ ਗਲੋਟੇ ਪਏ। ਗਲ ਲੱਗ ਮੱਖਣ ਬਰਾੜ ਬਾਈ ਦੇ, ਗਲ ਲੱਗ ਮੱਖਣ ਬਰਾੜ ਬਾਈ ਦੇ, ਵੇਖ ਕੇ ਹੰਝੂ ਡੋਲ ਕੁੜੇ। ਪਰ ਮਾਵਾਂ ਵਰਗੀ ਮੈਂ ਭਰਜਾਈ, ਦੁੱਖ ਸੁੱਖ ਬਹਿ ਕੇ ਫੋਲ ਕੁੜੇ। ਮਾਵਾਂ ਵਰਗੀ ਮੈਂ ਭਰਜਾਈ, ਦੁੱਖ ਸੁੱਖ ਬਹਿ ਕੇ ਫੋਲ ਕੁੜੇ।
ਸਤਿ ਸ਼੍ਰੀ ਅਕਾਲ ਬੁਲਾਉਂਦੀ ਨਣਦੇ, ਘੁੱਟ ਗਲਵੱਕੜੀ ਪਾਉਂਦੀ ਨਣਦੇ। ਸਤਿ ਸ਼੍ਰੀ ਅਕਾਲ ਬੁਲਾਉਂਦੀ ਨਣਦੇ, ਘੁੱਟ ਗਲਵੱਕੜੀ ਪਾਉਂਦੀ ਨਣਦੇ। ਕਿਉਂ ਤੂੰ ਪੇਕੇ ਆਉਣਾ ਛੱਡਤਾ, ਕਿਉਂ ਤੂੰ ਪੇਕੇ ਆਉਣਾ ਛੱਡਤਾ, ਕੁਝ ਤਾਂ ਮੂੰਹੋਂ ਬੋਲ ਕੁੜੇ। ਨੀ ਮਾਵਾਂ ਵਰਗੀ ਮੈਂ ਭਰਜਾਈ, ਦੁੱਖ ਸੁੱਖ ਬਹਿ ਕੇ ਫੋਲ ਕੁੜੇ। ਮਾਵਾਂ ਵਰਗੀ ਮੈਂ ਭਰਜਾਈ, ਦੁੱਖ ਸੁੱਖ ਬਹਿ ਕੇ ਫੋਲ ਕੁੜੇ, ਦੁੱਖ ਸੁੱਖ ਬਹਿ ਕੇ ਫੋਲ ਕੁੜੇ।